ਚਾਹੀਦਾ ਤਾਂ ਇੱਥੇ ਦੀਆਂ ਮੌਜੂਦਾ ਸਰਕਾਰਾਂ ਨੂੰ ਇਹ ਸੀਗਾ ਕਿ ਸਟੇਜਾਂ ਤੇ ਖੜ ਕੇ ਇਹ ਕਹਿੰਦੇ, ਭਾਈ ਕੋਈ ਖੇਤ ਛੱਡ ਕੇ ਨਾ ਜਾਇਓ ਵਿਦੇਸ਼, ਕੋਈ ਖੇਤ ਪਟੇ ਨੇ ਨਾ ਦਿਓ, ਕੋਈ ਖੇਤ ਇੰਡਸਟਰੀ ਨੂੰ ਦਿਓ, ਅਸੀਂ ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ। ਇਹ ਉਹੀ ਖੇਤੀ ਹੈ ਜਿੱਥੋਂ ਤੁਹਾਡੇ ਰੁਜ਼ਗਾਰ ਚੱਲਦੇ ਸੀ, ਤੁਹਾਡੇ ਘਰ ਚੱਲਦੇ, ਬਿਜ਼ਨਸ ਚੱਲਦੇ ਸੀ। ਤੇ ਅਸੀਂ ਕਹਿ ਰਹੇ ਹਾਂ, ਛੱਡੋ ਖੇਤਾਂ ਨੂੰ, ਛੱਡੋ ਜ਼ਮੀਨਾਂ ਨੂੰ, ਪੈਸੇ ਲਓ ਸਾਨੂੰ, ਡਿਵੈਲਪ ਕਰਕੇ ਅਸੀਂ ਕਾਰਪੋਰੇਟ ਨੂੰ ਵੇਚਾਂਗੇ।
ਇੱਕ ਪੁਆਇੰਟ ਤਰਵੰਜਾ ਪਰਸੈਂਟ ਸਾਡਾ ਰਕਬਾ ਏ ਸਾਰੇ ਦੇਸ਼ ਦਾ ਤੇ ਦੋ ਪੁਆਇੰਟ ਵੀਹ ਪ੍ਰਤੀਸ਼ਤ ਸਾਡੀ ਆਬਾਦੀ ਹੈ, ਤੇ ਇਹ ਫਿਰ ਕਿਸੇ ਗਿਣਤੀ 'ਚ ਤੇ ਆਉਂਦੇ ਹੀ ਨਹੀਂ ਹੈਗੇ, ਲੋੜ ਹੀ ਕੀ ਹੈ ਇਹਨਾਂ ਨੂੰ ਸੁਣਨ ਦੀ।
ਹੂੰ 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 ਹੂੰ
ਲੇਕਿਨ ਜੇ ਤੁਸੀਂ ਅੰਨ ਭੰਡਾਰ ਭਰਨ ਨਾਲ ਗੱਲ ਕਰ ਲਵੋ ਨਾ, ਝੋਨੇ ਦਾ ਸੀਜ਼ਨ ਚੱਲ ਰਿਹਾ, ਸਾਰੇ ਦੇਸ਼ 'ਚ ਇੱਕ ਅੰਕੜਾ ਕਹਿ ਰਿਹਾ ਚਾਰ ਸੌ ਸੱਤਰ ਲੱਖ ਹੈਕਟੇਅਰ ਦੇ ਵਿੱਚ ਝੋਨਾ ਬੀਜਿਆ ਗਿਆ, ਪੰਜਾਬ 'ਚ ਇਕੱਤੀ ਬੱਤੀ ਲੱਖ ਹੈਕਟੇਅਰ ਦੇ ਵਿੱਚ।
ਜੀ। ਹੂੰ ਹੂੰ ਹੂੰ
ਕਿੰਨਵਾਂ ਹਿੱਸਾ ਬਣਿਆ? ਅੱਠ ਪਰਸੈਂਟ ਵੀ ਨਹੀਂ ਆਉਂਦਾ। ਡੇਢ ਪਰਸੈਂਟ ਰਕਬੇ ਵਾਲਾ ਸੂਬਾ ਛੱਬੀ ਪਰਸੈਂਟ ਅੰਨ ਭੰਡਾਰ 'ਚ ਯੋਗਦਾਨ ਪਾ ਰਿਹਾ ਚੌਲਾਂ ਦਾ। ਕਣਕ ਤੇ ਆ ਜਾਓ, ਸਾਰੇ ਦੇਸ਼ 'ਚ ਤਿੰਨ ਸੌ ਸੱਤਰ ਪਝੱਤਰ ਲੱਖ ਹੈਕਟੇਅਰ ਦੇ ਵਿੱਚ ਕਣਕ ਬੀਜੀ ਗਈ, ਪੰਜਾਬ ਦੇ ਵਿੱਚ ਕਣਕ ਬੀਜੀ ਗਈ ਪੈਂਤੀ ਲੱਖ ਹੈਕਟੇਅਰ 'ਚ, ਦਸ ਪਰਸੈਂਟ ਹਿੱਸਾ ਨਹੀਂ ਬਣਦਾ।
ਹੂੰ ਹੂੰ ਹੂੰ
ਕੇਂਦਰੀ ਖਾਦ ਭੰਡਾਰ ਦੇ ਵਿੱਚ ਕੱਲੇ ਪੰਜਾਬ ਦਾ ਇਕਵੰਜਾ ਪਰਸੈਂਟ ਯੋਗਦਾਨ ਹੈ
ਇਕਵੰਜਾ ਪਰਸੈਂਟ।
ਤੇ ਸਤਾਈ ਸਟੇਟਾਂ ਦੀ ਇਹ ਗਿਣਤੀ ਹੈ।